ਲਓ ਜੀ, ਸਵੇਰੇ ਸਵੇਰੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਉਧਰ ਬੱਚਿਆਂ ਦੀ ਆ ਗਈ ਵੈਨ, ਬੱਚੇ ਭਿੱਜ ਰਹੇ ਨੇ। 3-4 ਦਿਨ ਹੋ ਗਏ ਜੀ, ਮੀਂਹ ਨੇ ਤਾਂ ਤੰਗ ਕਰਿਆ ਪਿਆ। ਰਾਤ ਨੂੰ ਸਾਰੀ ਰਾਤ ਮੀਂਹ ਪਈ ਜਾਂਦਾ, ਲਾਈਟ ਭੱਜ ਜਾਂਦੀ ਹੈ। ਹੁਣ ਮੀਂਹ ਦੇ ਵਿੱਚ ਦੱਸ ਬੱਚੇ ਜਿਹੜੇ ਸੈਲਫ ਨੇ, ਕਿੰਨਾ ਔਖਾ ਹੈ। ਹੁਣ ਇਹ ਵੀ ਵਿਚਾਰੇ ਛਤਰੀ ਲੈ ਕੇ ਉੱਥੇ ਤੱਕ ਭੱਜੇ ਨੇ, ਤਾਂ ਚੜੇ ਨੇ ਵੈਨ। ਆਹ ਦੇਖ ਲਓ, ਰਾਤ ਪਈ ਪਈ ਹੈ ਬੱਦਲਾਂ ਦੀ। ਜਦੋਂ ਲੋੜ ਸੀ ਉਦੋਂ ਮੀਂਹ ਨਹੀਂ ਪਾਇਆ ਸਾਉਣ 'ਚ, ਹੁਣ ਮੀਂਹ ਨਹੀਂ। ਰੱਬ ਦੇ ਵੀ ਰੰਗ ਵੱਖਰੇ ਨੇ। ਮੀਂਹ ਪੈਂਦੇ 'ਚ ਆਪਾਂ ਧਾਰਾਂ ਚੋਈਆਂ ਇੱਧਰ। ਆਹ ਦੇਖ ਲਓ ਕਿਵੇਂ ਰਾਤ ਬਣ ਰਹੀ ਹੈ। ਉਹੀ ਤਾਂ ਹੈ, ਮੈਂ ਤਾਂ ਹੀ ਕਿਹਾ ਮੈਂ ਛਤਰੀ ਲੈ ਕੇ ਭੱਜੋ, ਉੱਥੇ ਸਿੱਟ ਜਿਓ। ਮੈਂ ਕਿਹਾ ਜੇ ਹੁਣ ਮੈਂ ਜਾਊਂ ਨਾਲ, ਮੈਂ ਵੀ ਭਿੱਜੂ, ਮੈਨੂੰ ਪਹਿਲੀ ਬੁਖਾਰ ਹੈ।
ਰਾਤ ਦੀ ਪੈ ਰਿਹਾ ਦੇਖ ਲੈ।
ਹੋਰ ਪਾਉਣ ਵੇਲੇ ਮੀਂਹ ਨਹੀਂ ਪਾਇਆ, ਹੁਣ ਜਦ ਜੀਰੀਆਂ ਨਿਸਰਨ ਲੱਗ ਗਈਆਂ, ਮੀਂਹ ਪੈਣ ਲੱਗ ਗਿਆ।
ਹਾਂ, ਦੇਖ ਲੈ। ਭਗੋਲੇ ਆਈਆਂ ਪਈਆਂ ਨੇ ਜਿਹੜੀਆਂ। ਰੈਪਸੀ, ਆ ਜਾ।
ਪਿੰਜਰੇ 'ਚ ਕਰ ਦੋ, ਉੱਧਰ ਭੱਜ ਗਈ, ਭਿੱਜਦੀ ਹੈ।
ਇੱਧਰ ਤੈਨੂੰ ਸੁਣਿਆ ਨਾ? ਚੱਲ।
ਲੋ ਜੀ, ਮੀਂਹ ਨੇ ਤਾਂ ਫੁੱਲ ਰੌਣਕਾਂ ਲਾਈਆਂ ਪਈਆਂ ਜਿਵੇਂ ਸਾਉਣ ਦਾ ਮਹੀਨਾ ਹੁੰਦਾ। ਦੇਖੀ ਨਾਰ ਬਿਲਕੁਲ ਟੇਢਾ ਹੋਈ ਜਾਂਦਾ, ਬੰਨ੍ਹਣਾ ਫਿਰ ਭੁੱਲ ਜਾਂਦੇ ਹਾਂ ਰੋਜ਼। ਇੱਧਰ ਕਿੰਨਾ ਕਿੰਨਾ ਮੀਂਹ ਪੈ ਗਿਆ, ਹਲਦੀ 'ਚ ਪਾਣੀ ਦੇਖੋ। ਲਓ ਜੀ, ਤੁਹਾਨੂੰ ਜਿਹੜੇ ਐਸ਼ਵੀਰ ਨੇ ਮੱਕੀ ਲਾਈ ਸੀ, ਕੁੱਕੜੀਆਂ ਦਿਖਾਉਂਦੇ, ਇੰਨੀਆਂ ਸੋਹਣੀਆਂ ਕੁੱਕੜੀਆਂ ਹੋ ਗਈਆਂ। ਹੁਣ ਤਾਂ ਚਾਅ ਚੜਿਆ ਪਿਆ ਵੀ ਮੈਂ ਖੇਤੀ ਕਰੀ ਐ, ਫਸਲ ਬੀਜੀ ਆਪਦੀ ਮੱਕੀ। ਦਾਦੂ ਉਹਦਾ ਕਹਿ ਦਿੰਦਾ ਵੀ ਤੈਂ ਤਾਂ ਆਪਦੀ ਪਹਿਲੀ ਖੇਤੀ ਕਰੀ ਐ ਤੇ ਐਸ਼ਵੀਰ, ਮੱਕੀ ਲਾ ਕੇ ਇੰਨੀ ਸੋਹਣੀਆਂ ਕੁੱਕੜੀਆਂ ਲੱਗ ਗਈਆਂ। ਇੱਕ ਇੱਕ ਟਾਂਡੇ ਜਿਹੜੇ ਤੇ ਨਾਲ ਨਾਲ ਹੀ ਬੀਜ ਤੇ ਤਿੰਨ ਤਿੰਨ ਚਾਰ ਚਾਰ ਇਕੱਠੀਆਂ ਲੱਗੀਆਂ ਪਈਆਂ ਨੇ। ਦੇਖ ਲਓ ਮੇਰੇ ਪੁੱਤ ਦੀ ਖੇਤੀ। ਲਓ ਜੀ, ਬੱਚੇ ਆ ਗਏ ਸਕੂਲੋਂ। ਸਵੇਰੇ ਮੀਂਹ ਪੈਂਦੇ ਜੀ ਵਿਚਾਰੇ ਸਕੂਲ ਗਏ ਸੀ, ਹੁਣ ਮੀਂਹ ਪੈਂਦੇ ਜੀ ਵੈਨ ਆ ਗਈ। ਦੇਖ ਲਓ, ਰੱਬ ਨੇ ਤਾਂ ਸਾਉਣ ਦੀ ਝੜੀ ਬਣਾ ਰੱਖੀ ਹੈ, ਭਾਦੋਂ 'ਚ ਵੀ ਝੜੀਆਂ ਲਾ ਰੱਖੀਆਂ ਨੇ ਜਿਵੇਂ ਸਾਉਣ ਦਾ ਮਹੀਨਾ ਹੁੰਦਾ। ਉਹਨਾਂ ਦੇ ਪਾਪਾ ਛਾਤਰੀ ਲੈ ਕੇ ਗਏ ਨੇ ਵੀ ਚੱਲ ਭਿੱਜਣਗੇ ਨਹੀਂ। ਐਸ਼ ਵੀ ਤਾਂ ਸ਼ਰਾਰਤੀ, ਉਹ ਤਾਂ ਜਾਣ ਕੇ ਛਤਰੀ ਤੋਂ ਬਾਹਰ ਹੋਊਗਾ। ਵਿੱਚ ਤਾਂ ਹੋ ਜਾ ਛਤਰੀ ਦੇ, ਫਾਇਦਾ ਕੀ ਹੋਇਆ ਛਤਰੀ ਚੱਕੀ ਦਾ? ਦੇਖ ਦੇਖ ਆਹ ਸ਼ਰਾਰਤੀ। ਭਿੱਜਣ ਦਾ ਚਾਅ ਆ। ਸਕੂਲ 'ਚ ਮੀਂਹ ਵਧੀਆ ਪਿਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੀਂਹ ਸਾਰਾ ਦਿਨ ਪਿਆ?
ਨਾ ਜੀ, ਐਂ ਦੇ ਵਿੱਚ ਦੀ।
ਲਓ ਜੀ, ਇੱਧਰ ਆਪਾਂ ਰੱਖੀ ਹੈ ਦੁਪਹਿਰ ਦੀ ਚਾਹ। ਚਾਹ ਬਣਨ ਵਾਲੀ ਹੈ। ਅੱਛਾ, ਲਓ ਜੀ, ਆਪਾਂ ਦੁਪਹਿਰ ਦੀ ਚਾਹ ਇੱਧਰ ਬਣਾ ਲਈ। ਇੱਧਰ ਬੱਚੇ ਖਾਣਗੇ ਜੇ ਰੋਟੀ, ਆਪਾਂ ਸਬਜ਼ੀ ਥੋੜ੍ਹੀ ਜਿਹੀ ਗਰਮ ਕਰਦੀ। ਤੇ ਅੱਜ ਆਪਾਂ ਲਿਆ ਦੇਖਿਓ ਆਦਾ, ਮੇਰੇ ਪਾਪਾ ਗਏ ਸੀ ਬਾਜ਼ਾਰ, ਮੈਂ ਆਦਾ ਮੰਗਾ ਲਿਆ। ਮੈਂ ਕਿਹਾ ਅਚਾਰ ਪਾ ਲਾਂਗੇ ਫਿਰ ਸਰਦੀ 'ਚ, ਸਾਗ ਸੂਗ ਨਾਲ ਖਾਧਾ ਜਾਂਦਾ। ਅੱਜ ਮੀਂਹ ਨਹੀਂ ਹਟ ਰਿਹਾ, ਦੇਖਦੇ ਹਾਂ ਹੁਣ ਕਦੋਂ ਪਾਉਂਦੇ ਹਾਂ।
ਤੇ ਇੱਧਰ ਆਪਾਂ ਨੇ ਤੋਰੀਆਂ ਦੀ ਸਬਜ਼ੀ ਕੱਟ ਲਈ, ਤੋਰੀਆਂ ਬਣਾਵਾਂਗੇ ਅੱਜ। ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਮ। ਲੋ ਜੀ, ਆਪਣੇ ਡੰਗਰਾਂ ਨੇ ਇੱਧਰ ਰਮ ਰਮ ਗਾਹ ਪਾਇਆ ਪਿਆ। ਵੀ ਕੱਖ ਪਾ ਦੋ, ਕੱਖ ਪਾ ਦਈਏ। ਮਾਂ ਪਾਉਨੇ ਬੱਚੇ। ਉਹ ਕਣੀਆਂ 'ਚ ਬੇਰਾਮ ਜੀ ਹੋ ਰਹੀਆਂ ਨੇ ਨਾ। ਬੰਨ੍ਹਦੇ ਆ, ਅੰਦਰ ਬੰਨ੍ਹਦੇ ਆ, ਭੇਜਦੇ ਆ। ਸੋਰੀ, ਪਾਪਾ ਨੂੰ ਭੇਜੋ, ਕੱਖ ਪਾ ਦੇਣ। ਹਾਂ ਹਾਂ।